ਤੁਹਾਡਾ dainiksavera TV ਦੇ ਖਾਸ ਪ੍ਰੋਗਰਾਮ ਜਨਤਾ ਦੀ ਅਦਾਲਤ ਦੇ ਵਿੱਚ, dainiksavera ਦੇ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਤੁਸੀਂ ਜਨਤਾ ਦੀ ਅਦਾਲਤ ਦੇ ਵਿੱਚ punjab ਦੇ ਵੱਡੇ ਵੱਡੇ ਨੇਤਾਵਾਂ ਨੂੰ ਆਪਣਾ ਪੱਖ ਰੱਖਦੇ ਦੇਖ ਸਕਦੇ ਹੋ। ਅੱਜ ਆਪਾਂ ਗੁਰਦਾਸਪੁਰ ਹਲਕੇ ਦੇ ਵਿੱਚ ਆ। ਜੇ ਧਿਆਨ ਦਿਓ ਤਾਂ ਸੰਗਰੂਰ ਵਾਂਗ ਇਸ ਹਲਕੇ ਦੇ ਲੋਕ ਵੀ ਅਲੱਗ ਜਿਹਾ ਹੀ ਫਤਵਾ ਸੁਣਾਉਂਦੇ ਨੇ। ਕਦੀ ਇੱਥੋਂ ਸੈਲੀਬ੍ਰਿਟੀ ਨੂੰ ਜਿਤਾਉਂਦੇ ਨੇ, ਕਦੀ ਆਮ ਆਦਮੀ ਪਾਰਟੀ ਦੀ ਵੇਵ ਦੇ ਵਿੱਚ ਇੱਥੇ ਲੋਕ 6 ਹਲਕਿਆਂ ਦੇ ਵਿੱਚ ਕਾਂਗਰਸ ਦੇ ਐਮਐਲਏ ਬਣਾ ਦਿੰਦੇ ਨੇ। ਇਸ ਵਾਰ ਵੀ ਮੁਕਾਬਲਾ ਜਿਹੜਾ ਹੈ ਬੜਾ ਰੋਮਾਂਚਕ ਹੈ। ਤਿੰਨ ਸੀਨੀਅਰ ਨੇਤਾਵਾਂ ਦਾ ਮੁਕਾਬਲਾ ਕਰ ਰਹੇ ਨੇ ਇੱਕ ਨੌਜਵਾਨ ਨੇਤਾ। ਅੱਜ ਜਨਤਾ ਦੀ ਅਦਾਲਤ ਦੇ ਵਿੱਚ ਆਮ ਆਦਮੀ ਪਾਰਟੀ ਦੇ ਗੁਰਦਾਸਪੁਰ ਤੋਂ ਉਮੀਦਵਾਰ Sharry Kalsi ਆਪਣਾ ਪੱਖ ਰੱਖਣਗੇ। ਸਵਾਗਤ ਹੈ ਤੁਹਾਡਾ dainiksavera ਤੇ। ਮੈਂ ਚਾਹਾਂਗਾ ਕਿ ਤਾਲੀਆਂ ਦੇ ਨਾਲ ਜ਼ੋਰਦਾਰ ਸਵਾਗਤ ਕੀਤਾ ਜਾਵੇ Sharry Kalsi ਜੀ ਦਾ।
Thank you ਜੀ, thank you ਜੀ।
Kalsi ਜੀ, ਕਿਵੇਂ ਦੇਖ ਰਹੇ ਹੋ ਇਸ ਮੁਕਾਬਲੇ ਨੂੰ? ਨੌਜਵਾਨ ਨੇਤਾ ਸੀਨੀਅਰ ਨੇਤਾਵਾਂ ਦੇ ਨਾਲ ਭਿੜਨਾ ਔਰ 9 ਹਲਕੇ ਮਿਲ ਗਏ। ਹੁਣ ਇੱਕ ਹਲਕੇ 'ਚ ਤਾਂ ਤੁਸੀਂ ਜਿੱਤ ਪ੍ਰਾਪਤ ਕੀਤੀ ਸੀ, ਹੁਣ 9 ਹਲਕਿਆਂ 'ਚ ਜਿੱਤ ਪ੍ਰਾਪਤ ਕਰਨੀ ਹੈ।
ਬਹੁਤ ਵਧੀਆ ਲੱਗ ਰਿਹਾ ਜੀ, ਕਿਉਂਕਿ ਮੈਨੂੰ ਬਟਾਲੇ ਹਲਕੇ ਦੇ ਲੋਕਾਂ ਨੇ ਮਾਣ ਸਤਿਕਾਰ ਪਿਆਰ ਦਿੱਤਾ। ਉਸ ਤੋਂ ਬਾਅਦ ਬਾਕੀ ਦੇ ਹਲਕਿਆਂ ਦੇ ਵਿੱਚੋਂ ਜੋ ਜੋ ਮੈਂ ਗੁਜ਼ਰਿਆ, ਕਿਉਂਕਿ ਮੈਂ ਹਰ ਹਲਕੇ ਦੇ ਨਾਲ ਪਹਿਲਾਂ ਵੀ ਵਾਕਫ ਸਾਂ ਔਰ ਜਿਉਂ-ਜਿਉਂ ਮੈਂ ਕਹਿ ਸਕਦਾ ਵੀ ਮਾਹੌਲ ਸਰਗਰਮ ਹੋ ਰਿਹਾ, ਤਿਉਂ-ਤਿਉਂ ਪਰਿਵਾਰ ਦਾ ਕਾਫਲਾ ਜਿਹੜਾ ਵੱਧਦਾ ਹੀ ਵੱਧਦਾ ਹੀ ਵੱਧਦਾ ਹੀ ਨਜ਼ਰ ਆ ਰਿਹਾ।
ਕੀ ਕਾਰਨ ਹੈ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਕਿ ਗੁਰਦਾਸਪੁਰ ਦੀ ਜਨਤਾ ਵੀ ਥੋੜਾ ਜਿਹਾ ਵੱਖਰਾ ਤੁਰਦੀ ਹੈ, ਇਸ ਹਲਕੇ ਦੇ ਵਿੱਚ 9 ਹਲਕੇ ਜਿਵੇਂ ਲੋਕ ਸਭਾ ਦੇ ਵਿੱਚ ਪੈਂਦੇ ਨੇ, 6 ਹਲਕਿਆਂ 'ਚ ਤਾਂ ਕਾਂਗਰਸ ਦੇ ਐਮਐਲਏ ਨੇ, ਤਾਂ ਲੋਕਾਂ ਦਾ ਮੂਡ ਕੀ ਕਹਿ ਰਿਹਾ, ਤੁਹਾਨੂੰ ਕੀ ਸਮਝ ਆ ਰਿਹਾ?
ਦੇਖੋ ਜੀ, ਮੈਂ ਜੋ ਮੈਂ ਮਹਿਸੂਸ ਕਰ ਰਿਹਾ, ਕਿਉਂਕਿ ਲੰਮੇ ਸਮੇਂ ਤੋਂ ਸਾਡੇ ਗੁਰਦਾਸਪੁਰ ਲੋਕ ਸਭਾ ਵਾਲਿਆਂ ਨੇ ਲੀਡਰ ਵੀ ਦੇਖ ਲਏ, ਐਕਟਰ ਵੀ ਦੇਖ ਲਏ, ਹੁਣ ਕਹਿ ਸਕਦੇ ਹਾਂ ਵੀ ਜਿਤਨਾ ਤਸੱਲੀ ਜੀ ਹੋ ਜਾਂਦੀ ਉਹ ਹੋ ਚੁੱਕੀ ਹੈ। ਹੁਣ ਚਾਹੁੰਦੇ ਨੇ ਵੀ ਕੋਈ ਆਮ ਘਰਾਂ ਦੇ ਪਰਿਵਾਰ ਦੇ ਜੀ ਨੂੰ ਮੌਕਾ ਦੇ ਕੇ ਵੇਖ ਲਈਏ, ਜਿਹਦਾ ਕੱਲ ਨੂੰ ਗੁੱਟ ਫੜ ਕੇ ਕੰਮ ਕਰਾ ਸਕਦੇ ਹੋਈਏ। ਇਹ ਫਰਕ।
ਕੀ ਕੀ ਮੁੱਦੇ ਹੁਣ ਤੱਕ ਤੁਸੀਂ ਗੁਰਦਾਸਪੁਰ ਲੋਕ ਸਭਾ ਹਲਕਾ ਦੇ ਸਮਝ ਪਾਏ ਔਰ ਤੁਹਾਡਾ ਵਿਜ਼ਨ ਕੀ ਹੈ, ਕੀ ਏਜੰਡਾ ਲੈ ਕੇ ਤੁਸੀਂ ਜਨਤਾ ਦੇ ਵਿੱਚ ਜਾ ਰਹੇ ਹੋ? ਪਹਿਲ ਦੇ ਆਧਾਰ ਤੇ ਜੇ ਲੋਕ ਭੇਜਦੇ ਨੇ ਤੁਹਾਨੂੰ ਲੋਕ ਸਭਾ, ਕਿਹੜੇ ਕੰਮ ਕਰਨੇ ਤੁਸੀਂ?
ਦੇਖੋ ਜੀ, ਸਭ ਤੋਂ ਵੱਡਾ ਮੁੱਦਾ ਜਿਹੜਾ ਮੈਂ ਜੋ ਮਹਿਸੂਸ ਕਰਦਾ, ਜਿਹੜਾ ਗੁਰਦਾਸਪੁਰ ਲੋਕ ਸਭਾ ਇਹ ਬਾਰਡਰ ਏਰੀਆ ਹੈ, ਉਹਨੇ ਬਾਰਡਰ ਤੋਂ ਪੰਛੀ ਨਹੀਂ ਆਉਂਦੇ ਜਿੰਨੇ ਡਰੋਨ ਆ ਜਾਂਦੇ ਨੇ, ਕਿਉਂਕਿ ਨਸ਼ਾ ਜਿਹੜਾ ਇਹ ਬਾਰਡਰ ਏਰੀਆ ਹੋਣ ਕਰਕੇ ਇਹਦਾ ਮੈਂ ਕਹਿ ਸਕਦਾ ਵੀ ਕੋਈ ਸ਼ਰਾਰਤੀ ਲੋਕਾਂ ਦਾ ਇਹ ਹੈ ਵੀ ਜਿਹੜਾ punjab ਨੂੰ ਅੱਗੇ ਨਹੀਂ ਜਾਣ ਦੇਣਾ, ਇਹ ਸਭ ਤੋਂ ਵੱਡਾ ਮੇਨ ਮੁੱਦਾ ਹੈ। ਉਸ ਤੋਂ ਬਾਅਦ ਇੰਡਸਟਰੀ ਦਾ ਮੁੱਦਾ ਹੈ ਇੱਥੇ ਜੀ। ਉਸ ਤੋਂ ਬਾਅਦ ਕੋਈ ਹਸਪੀਟਲ ਵੱਡੇ ਲੈਵਲ ਤੇ, ਕਿਉਂਕਿ ਇੱਥੇ ਜਦੋਂ ਵੀ ਸਾਨੂੰ ਕੋਈ ਜ਼ਿਆਦਾ ਵੱਡੀ ਦਿੱਕਤ ਲੱਗਦੀ ਹੈ ਜਾਂ ਚੰਡੀਗੜ੍ਹ ਜਾਣਾ ਪੈਂਦਾ ਜਾਂ ਦਿੱਲੀ ਜਾਣਾ ਪੈਂਦਾ ਹੈ, ਕਿਉਂਕਿ ਇਹ ਬਾਰਡਰ ਏਰੀਆ ਹੋਣ ਕਰਕੇ ਅੱਖੋਂ ਪਰੋਖੇ ਕੀਤਾ ਗਿਆ। ਫਿਰ ਖੇਡਾਂ ਵਾਸਤੇ ਕੋਈ ਸਟੇਡੀਅਮ, ਮੈਂ ਕਹਿ ਸਕਦਾ ਵੀ ਜਿਹੜੇ ਬਾਕੀ ਦੇ ਵੀ ਜਿਸ ਤਰ੍ਹਾਂ ਬਾਕੀ ਸ਼ਹਿਰਾਂ 'ਚ ਵੀ ਜਿਹੜੇ ਲੋਕ ਜਦੋਂ ਜਾਂਦੇ ਨੇ, ਮੈਚ ਹੁੰਦੇ ਨੇ, ਅਸੀਂ ਚਾਹੁੰਦੇ ਵੀ ਸਾਡੇ ਲੋਕ ਸਭਾ ਗੁਰਦਾਸਪੁਰ 'ਚੋਂ ਵੀ ਇਸ ਤਰ੍ਹਾਂ ਲੋਕ ਆਉਣ। ਫਿਰ ਦੀਨਾਨਗਰ ਦੇ ਵਿੱਚ ਪਾਣੀ ਦਾ ਮਸਲਾ ਹੈ, ਜਦੋਂ ਬਰਸਾਤਾਂ ਆਉਂਦੀਆਂ ਪਾਣੀ ਵੱਧ ਜਾਂਦਾ, ਲੋਕਾਂ ਦੀ ਜ਼ਮੀਨ ਖਰਾਬ ਹੋ ਜਾਂਦੀ, ਕੋਈ ਪੱਕੇ ਔਰ ਪੁਖਤਾ ਪ੍ਰਬੰਧ ਨਹੀਂ ਹੈ। ਸੋ ਜਦੋਂ ਦੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਸਾਡੀ ਲੋਕ ਸਭਾ ਗੁਰਦਾਸਪੁਰ ਦੇ ਮਸਲੇ ਹੀ ਰਹੇ ਨੇ, ਹੱਲ ਕਿਸੇ ਨੇ ਨਹੀਂ ਕੀਤਾ। ਪਰ ਮੈਂ ਇਸ ਗੱਲ ਦਾ ਮੈਂ ਵਾਅਦਾ ਵੀ ਕਰਦਾ, ਹਰ ਮਸਲੇ ਨੂੰ ਬੜੀ ਬਰੀਕੀ ਨਾਲ ਉਠਾਵਾਂਗੇ ਔਰ ਹਰ ਮਸਲੇ ਦਾ ਬੜਾ ਬਰੀਕੀ ਨਾਲ ਜਿਹੜਾ ਇਹਦੇ ਤੇ ਕੰਮ ਕਰਾਂਗੇ।
ਤੁਹਾਡੇ ਮੁਕਾਬਲੇ ਤੇ ਆਪਾਂ ਆ ਜਾਂਦੇ ਹਾਂ। ਸਭ ਤੋਂ ਪਹਿਲਾਂ ਮੈਂ ਸੁਖਜਿੰਦਰ ਸਿੰਘ ਰੰਧਾਵਾ ਦੀ ਗੱਲ ਕਰਦਾ, ਫਿਰ ਮੈਂ ਉਹੀ ਗੱਲ ਦਾ ਜ਼ਿਕਰ ਕਰ ਰਿਹਾ ਕਿ 6 MLA Congress ਦੇ, ਫਿਰ ਸੁਖਜਿੰਦਰ ਰੰਧਾਵਾ ਕਹਿ ਰਹੇ ਨੇ ਕਿ ਮੈਨੂੰ ਤੇ ਮੇਰੇ ਪਿਤਾ ਜੀ ਨੂੰ ਇਸ ਪੂਰੇ ਹਲਕੇ ਦੇ ਵਿੱਚ ਚੰਗੀ ਤਰ੍ਹਾਂ ਲੋਕ ਜਾਣਦੇ ਨੇ, ਬੜੇ ਕੰਮ ਆਪਾਂ ਕਰਾਏ, ਨਾਲੀਆਂ ਪੱਕੀਆਂ ਕਰਾਈਆਂ, ਸੜਕਾਂ ਪੱਕੀਆਂ ਕਰਾਤੀਆਂ ਆਪਾਂ। ਤਾਂ ਉਹ ਕਹਿੰਦੇ ਕਿ ਮੈਂ ਤਾਂ ਜਿੱਥੇ ਜਾ ਰਿਹਾ ਮੈਨੂੰ ਸਾਰੇ ਆਪਣਾ ਆਪਣਾ ਕਹਿ ਰਹੇ, ਫਿਰ ਆਪ ਵਾਲੇ ਨੂੰ ਆਪਣਾ ਕਿਵੇਂ ਸਮਝਣਗੇ?
ਦੇਖੋ ਜੀ, ਸੜਕਾਂ, ਗਲੀਆਂ, ਨਾਲੀਆਂ, ਇਹ ਜਦੋਂ ਦਾ ਮੁਲਕ ਆਜ਼ਾਦ ਹੋਇਆ ਉਦੋਂ ਦਾ ਇਹ ਕੰਮ ਚੱਲਦਾ ਹੀ ਆਇਆ, ਚੱਲਦਾ ਹੀ ਆਇਆ। ਇਹ ਬਣਦੀਆਂ ਵੀ ਰਹੀਆਂ ਤੇ ਟੁੱਟਦੀਆਂ ਵੀ ਰਹੀਆਂ। ਅਸਲ ਦੇ ਵਿੱਚ ਲੋਕ ਚਾਹੁੰਦੇ ਸਾਡਾ ਪਰਸਨਲੀ ਕੀ ਕਿਸੇ ਨੇ ਕੀਤਾ, ਕਿਹੜੀ ਸਰਕਾਰ ਆਈ ਹੈ ਜਿਹਨੇ ਸਾਨੂੰ ਪਰਸਨਲੀ ਫਾਇਦਾ ਦਿੱਤਾ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 2 ਸਾਲ ਹੋਏ ਨੇ। ਮੈਂ ਮਾਣ ਨਾਲ ਇੰਨੀ ਗੱਲ ਕਹਿ ਸਕਦਾ, ਮੈਂ ਪਿੰਡਾਂ 'ਚ ਜਾਂਦਾ, ਉੱਥੇ ਪਿੰਡਾਂ ਦੇ ਵਿੱਚ 85 ਤੋਂ 90% ਲੋਕਾਂ ਦੇ ਬਿੱਲ ਜ਼ੀਰੋ ਆ ਰਹੇ, ਸ਼ਹਿਰਾਂ ਦੇ ਵਿੱਚ ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਆ। ਲੋਕ ਇਸ ਚੀਜ਼ ਤੋਂ ਬਹੁਤ ਖੁਸ਼ ਨੇ। ਮੁਹੱਲਾ ਕਲੀਨਿਕ ਬਣਾ ਰਹੇ ਆ, ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਸੋ ਕਹਿਣ ਦਾ ਭਾਵ ਜੋ ਕੰਮ ਇਹ 75 ਸਾਲਾਂ 'ਚ ਨਹੀਂ ਕਰ ਸਕੇ ਸੀ, ਉਹ ਮਾਣਯੋਗ ਮੁੱਖ ਮੰਤਰੀ punjab ਭਗਵੰਤ ਮਾਨ ਜੀ ਨੇ 2 ਸਾਲਾਂ 'ਚ ਕਰ ਦਿੱਤੇ। ਥਰਮਲ ਪਲਾਂਟ ਪ੍ਰਾਈਵੇਟ ਸੀ ਗੋਇੰਦਵਾਲ ਸਾਹਿਬ ਦਾ, ਉਹਨੂੰ ਮੁੱਲ ਲੈ ਕੇ ਸਰਕਾਰ ਦੇ ਹਵਾਲੇ ਕੀਤਾ। ਪੰਚਾਇਤੀ ਜ਼ਮੀਨਾਂ ਛਡਾਈਆਂ, ਕੋਲੇ ਦੀ ਖਾਣ ਬੰਦ ਪਈ ਸੀ ਉਹ ਖਲਵਾਈ। ਫਿਰ 1 ਕਰੋੜ ਰੁਪਏ ਸ਼ਹੀਦਾਂ ਦੇ ਲਈ ਸਨਮਾਨ ਦੀ ਰਾਸ਼ੀ ਕਿਹਾ ਸੀ, ਉਹ ਦਿੱਤੀ। ਫਿਰ ਲਾਈਵ ਸੈਸ਼ਨ ਵੱਲੋਂ ਕਿਹਾ, ਉਹ ਕਰਵਾ ਕੇ ਦਿੱਤਾ। 5-5 ਪੈਨਸ਼ਨਾਂ ਦਾ ਕੰਮ ਚੱਲਿਆ ਵੀ ਇੱਕ ਕਰਾਂਗੇ, ਉਹ ਵੀ ਕਰਕੇ ਵਿਖਾਲ ਦਿੱਤੀ। ਸੋ ਬਹੁਤ ਜ਼ਿਆਦਾ ਮੈਂ ਕਹਿ ਸਕਦਾ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੰਮ ਕੀਤੇ ਆ। ਹੁਣ ਤੁਸੀਂ ਮੇਨ ਹਾਈਵੇ ਤੇ ਜਾਂਦੇ ਹੋ, ਸੜਕ ਸੁਰੱਖਿਆ ਫੋਰਸ, ਉਹ ਵੀ ਸਮਾਂ ਸੀ ਜਦੋਂ ਕਿਸੇ ਦਾ ਕੋਈ ਐਕਸੀਡੈਂਟ ਹੋ ਜਾਣਾ ਉਹਨੂੰ ਡਰਦਾ ਕੋਈ ਚੁੱਕਦਾ ਨਹੀਂ ਸੀ। ਅੱਜ ਲੋਕਾਂ ਦੀ ਹਿਫਾਜ਼ਤ ਲਈ ਹਾਈਵੇ ਤੇ ਲੱਖਾਂ ਦੀਆਂ ਗੱਡੀਆਂ ਜਿਹੜੀਆਂ ਉਹ ਲਗਾ ਦਿੱਤੀਆਂ ਵੀ ਸਾਡੇ ਲੋਕ ਸੁਖੀ ਰਹਿਣ, ਜੇ ਕਿਸੇ ਨੂੰ ਕੋਈ ਦਿੱਕਤ ਆਵੇ ਤੇ ਸਰਕਾਰ ਖੜੀ ਨਜ਼ਰ ਆਵੇ। ਬੜੇ ਕੰਮ ਕੀਤੇ।
ਇਹੀ ਪਰ ਤੁਹਾਡੇ ਵਿਰੋਧੀ ਵੀ ਕਹਿੰਦੇ ਨੇ ਕਿ ਜੇ ਸਰਕਾਰ ਨੇ ਇੰਨੇ ਕੰਮ ਕੀਤੇ ਨੇ ਤਾਂ ਫਿਰ ਕਿਉਂ ਮੌਜੂਦਾ MLA, ਮੌਜੂਦਾ ਮੰਤਰੀਆਂ ਨੂੰ ਮੈਦਾਨ ਦੇ ਵਿੱਚ ਉਤਾਰਨਾ ਪਿਆ? ਕਿਉਂ Sharry Kalsi ਨੂੰ ਹੀ ਮੈਦਾਨ ਦੇ ਵਿੱਚ ਉਤਾਰਨਾ ਪਿਆ? ਕਿਉਂ ਆਮ ਆਦਮੀ ਪਾਰਟੀ ਦੇ ਕੋਲ ਕੋਈ ਹੋਰ ਵਲੰਟੀਅਰ ਤੁਹਾਡੇ ਵਾਂਗ ਨਹੀਂ ਸੀਗਾ ਜਿਹਨੂੰ ਟਿਕਟ ਦੇ ਕੇ ਉਮੀਦਵਾਰ ਬਣਾਉਂਦੇ?
ਵਿਰੋਧੀ ਕਿਹੜੇ ਭਲਾ ਕਹਿ ਰਹੇ?
ਸਾਰੇ ਤੁਹਾਡੇ ਵਿਰੋਧੀ।
ਕਿਹੜੇ ਕਿਹੜੇ?
ਕਾਂਗਰਸੀ ਵੀ ਕਹਿ ਰਹੇ ਨੇ।
ਤੇ ਕਾਂਗਰਸੀ ਡਿਪਟੀ ਸੀਐਮ ਤੇ ਆਪ ਉਤਰ ਗਿਆ, ਇਹਨਾਂ ਦਾ punjab ਦਾ ਪ੍ਰਧਾਨ ਤੇ ਆਪ ਉਤਰਿਆ।
ਸੋ ਕਹਿਣ ਦਾ ਭਾਵ ਇਹਨਾਂ ਤੇ ਵਿਸ਼ਵਾਸ ਨਾ ਕਰਿਆ ਕਰੋ। ਹੁਣ ਤੁਸੀਂ ਇਹ ਗੱਲ ਉਹਨਾਂ ਨੂੰ ਪੁੱਛੋ ਹਾਂ, ਨਾਲ ਹੀ ਯੂ ਟਰਨ ਲੈ ਜਾਣਗੇ। ਇਹ ਤੇ ਪਹਿਲਾਂ ਕਹਿੰਦੇ ਸੀ ਸਰਕਾਰ ਬਣਦੀ ਨਹੀਂ, ਬਣ ਗਈ। ਫਿਰ ਕਹਿੰਦੇ ਚੱਲਣੀ ਨਹੀਂ, ਚੱਲ ਗਈ। ਫਿਰ ਕਹਿੰਦੇ ਬਿਜਲੀ ਵਾਲੀ ਗਰੰਟੀ ਨਹੀਂ ਪੂਰੀ ਹੋਣੀ, ਹੋ ਗਈ। ਹੁਣ ਨਵਾਂ ਹੋਰ ਕਹਿੰਦੇ ਐਮਪੀ ਤੋਂ ਬਾਅਦ ਸਰਕਾਰ ਟੁੱਟ ਜਾਣੀ। ਮੈਂ ਤੇ ਹੈਰਾਨ ਹੁੰਨਾ ਵੀ ਇਹ ਘਰੇ ਬੈਠੇ ਹੀ
ਉਹ ਤਾਂ ਬੀਜੇਪੀ ਵਾਲੇ ਕਹਿੰਦੇ ਉਹਨਾਂ ਤੇ ਵੀ ਆਵਾਂਗਾ।
ਇਹਨਾਂ ਤੇ ਵਿਸ਼ਵਾਸ ਨਾ ਕਰਿਆ ਕਰੋ। ਇਹ ਦੁਪਹਿਰੇ ਕੁਛ ਨੇ, ਰਾਤ ਨੂੰ ਕੁਛ ਨੇ, ਦਿਨ ਚੜ੍ਹਦੇ ਨੂੰ ਕੁਛ ਨੇ ਤੇ ਅਗਲੇ ਦਿਨ ਦੀ ਰਾਤ ਨੂੰ ਕੁਛ ਨੇ। ਇਹਨਾਂ ਤੇ ਵਿਸ਼ਵਾਸ ਨਾ ਕਰੋ। ਲੋਕਾਂ ਨੂੰ ਹੁਣ ਇਹਨਾਂ ਤੇ ਵੀ ਯਕੀਨ ਜਿਹੜਾ ਘਟ ਗਿਆ।
ਪਰ ਤੁਹਾਡੇ ਤੇ ਆਪਣੇ ਆਪ ਤੇ ਵੀ ਪ੍ਰੈਸ਼ਰ ਹੋਊਗਾ। ਪੂਰੇ punjab ਦੇ ਵਿੱਚ ਨਾਰਾ ਹੀ ਇਹੀ ਹੈ ਕਿ ਸੰਸਦ 'ਚ ਭਗਵੰਤ ਮਾਨ 13-0 ਕਰਨਾ ਹੈ, 13-0 'ਚ ਇੱਕ ਗੋਲ ਤੁਹਾਡੇ ਖਾਤੇ ਆ ਰਿਹਾ ਕਿ ਤੁਸੀਂ ਵੀ ਇੱਕ ਗੋਲ ਕਰਨਾ ਹੈ। ਪ੍ਰੈਸ਼ਰ ਤੇ ਹੁੰਦਾ ਹੋਊਗਾ ਨਾ ਯਾਰ, ਇਸ ਵੇਲੇ 2 ਸਾਲ ਦੀ ਕਿਤੇ ਨਾ ਕਿਤੇ ਐਂਟੀ ਇਨਕੰਬੈਂਸੀ ਵੀ ਹੁੰਦੀ ਹੋਊਗੀ, ਕੋਈ ਪ੍ਰੈਸ਼ਰ ਹੈ ਮਾਈਂਡ ਤੇ?
ਨਹੀਂ ਜੀ, ਪ੍ਰੈਸ਼ਰ ਕੋਈ ਨਹੀਂ। ਅੱਜ ਅਸੀਂ ਆਪਣੀ ਰਿਪੋਰਟ ਲੈ ਕੇ ਲੋਕਾਂ ਕੋਲ ਜਾ ਰਹੇ ਹਾਂ, ਕੀਤੇ ਹੋਏ ਕੰਮ ਦੱਸ ਰਹੇ ਹਾਂ। ਇਹਨਾਂ ਵਾਂਗੂ ਨਹੀਂ ਗੁਟਕਾ ਸਾਹਿਬ ਹੱਥ 'ਚ ਫੜਿਆ ਸੀ, ਸੋਹਾਂ ਖਾਧੀਆਂ ਸੀ, ਕੀ ਕਹਿੰਦੇ ਸੀ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਹੋਇਆ? ਕਹਿੰਦੇ ਸੀ ਘਰ ਘਰ ਨੌਕਰੀ ਦੇਵਾਂਗੇ, ਮਿਲੀ? ਕੀ ਕਹਿੰਦੇ ਸੀ ਸਮਾਰਟ ਫੋਨ ਦੇਵਾਂਗੇ, ਮਿਲੇ? ਸੋ ਲੋਕਾਂ ਨੇ ਇਹਨਾਂ ਨੂੰ ਪਰਖਿਆ। ਬੀਜੇਪੀ ਕੀ ਕਹਿੰਦੀ ਸੀ ਕਾਲਾ ਧਨ ਵਾਪਸੀ ਆਊਗਾ, ਆਇਆ? 15-15 ਲੱਖ ਲੱਭਾ ਹੀ ਨਹੀਂ। ਮੈਂ ਕਹਿੰਦਾ ਸਿਲੰਡਰ ਆਸਮਾਨ ਨੂੰ ਲੱਗ ਰਹੇ ਨੇ, ਪੈਟਰੋਲ ਡੀਜ਼ਲ ਮਹਿੰਗਾ ਹੋ ਰਿਹਾ। ਲੋਕਾਂ ਨੇ ਇਹਨਾਂ ਨੂੰ ਪਰਖ ਵੀ ਲਿਆ, ਅਜਮਾ ਵੀ ਲਿਆ। ਹੁਣ ਲੋਕ ਚੇਂਜ ਚਾਹੁੰਦੇ ਨੇ ਵੀ ਯਾਰ ਆਮ ਆਦਮੀ ਪਾਰਟੀ ਨੇ 2 ਸਾਲਾਂ 'ਚ ਆ ਕੇ ਜੇ ਇਹ ਕੁਝ ਕਰਤਾ ਤੇ ਇਹ ਕਿਉਂ ਨਹੀਂ ਸੀ ਕਰ ਸਕਦੇ।
ਦੂਜੇ ਤੁਹਾਡੇ ਮੁਕਾਬਲੇ 'ਚ ਉਮੀਦਵਾਰ ਨੇ ਅਕਾਲੀ ਦਲ ਦੇ ਦਲਜੀਤ ਸਿੰਘ ਚੀਮਾ। ਅਕਾਲੀ ਦਲ ਦਾ ਵੀ ਇੱਥੇ ਵੱਡਾ ਆਧਾਰ ਰਿਹਾ ਹੈ, ਪੇਂਡੂ ਇਲਾਕਿਆਂ ਦੇ ਵਿੱਚ ਅਕਾਲੀ ਦਲ ਦਾ ਵੋਟ ਬੈਂਕ ਵਧੀਆ ਰਿਹਾ, ਉਹਨਾਂ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਅੱਗੇ ਸੰਨੀ ਦਿਓਲ ਤੋਂ ਤੰਗ ਆ, ਬੰਬੇ ਤੋਂ ਆਇਆ ਸੀ, ਇਹ ਆਨੰਦਪੁਰ ਤੋਂ ਆ ਗਏ ਨੇ। ਹੁਣ ਨਹੀਂ, ਜੰਪਲ ਜਦੋਂ ਕਰੋਨਾ ਆਇਆ ਸੀ ਉਦੋਂ ਕਿੱਥੇ ਸੀ?
ਕਹਿੰਦੇ ਜੰਪਲ ਮੇਰਾ ਇੱਥੇ ਦਾ।
ਆ ਹੁਣ ਦਰਿਆ ਦੇ ਨਾਲ ਕਈਆਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ, ਕਈ ਆਫਤਾਂ ਆਈਆਂ, ਉਦੋਂ ਨਹੀਂ ਲੋਕਾਂ ਦੀ ਯਾਦ ਆਈ, ਅੱਜ ਜੰਪਲ ਯਾਦ ਆ ਗਿਆ। ਇਸ ਤਰ੍ਹਾਂ ਨਹੀਂ, ਲੋਕ ਦੇਖਦੇ ਆ ਵੀ ਸਾਡੇ ਨਾਲ ਕੌਣ ਖੜਦਾ, ਕਿਹੜਾ ਸਾਨੂੰ ਮਿਲਦਾ, ਕਿਹੜਾ ਵਰਤਦਾ ਹੈ, ਕਿਹੜਾ ਸਾਡੇ ਸੁੱਖ ਦੁੱਖ 'ਚ ਸ਼ਾਮਲ ਹੁੰਦਾ ਹੈ। ਲੋਕ ਚਾਹੁੰਦੇ ਨੇ, ਕਿਉਂਕਿ ਲੋਕਾਂ ਨੂੰ ਕੰਮ, ਲੋਕ ਸਰਪੰਚ ਕਿਉਂ ਬਣਾਉਂਦੇ ਨੇ? ਸਰਪੰਚ ਬਣਾਉਂਦੇ ਨੇ ਵੀ ਸਾਡੀ ਗੱਲ ਸੁਣੇ ਤੇ ਪਿੰਡ ਦਾ ਵਿਕਾਸ ਹੋਵੇ। ਐਮਐਲਏ ਕਿਉਂ ਬਣਾਉਂਦੇ ਨੇ? ਸਾਡੇ ਹਲਕੇ ਦਾ ਵਿਕਾਸ ਹੋਵੇ ਤੇ ਸਾਡੀ ਆਵਾਜ਼ ਜਿਹੜੀ ਆ ਉਹ ਵਿਧਾਨ ਸਭਾ ਦੇ ਵਿੱਚ ਚੁੱਕੇ। ਲੋਕ ਐਮਪੀ ਕਿਉਂ ਬਣਾਉਂਦੇ ਨੇ? ਸਾਡੀਆਂ ਸਮੱਸਿਆਵਾਂ ਜਿਹੜੀਆਂ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਹੈ ਜਿਹੜੀ, ਉੱਥੇ ਗੱਲ ਰੱਖੇ। ਸੋ ਜਿਹੜਾ ਬੰਦਾ ਜਿੱਤਣ ਤੋਂ ਬਾਅਦ ਲੋਕਾਂ ਦੇ ਨਾਲ ਖੜਦਾ ਹੀ ਨਹੀਂ, ਫਿਰ ਇਹ ਲੋਕ ਹੀ ਨੇ। ਲੋਕ ਚਾਹਣ ਤੇ ਲੀਡਰ ਅਰਸ਼ ਤੇ ਆ, ਲੋਕ ਚਾਹਣ ਤੇ ਲੀਡਰ ਫਰਸ਼ ਤੇ ਆ।
ਤੁਸੀਂ ਕਲਸੀ ਜੀ ਬੜੀ ਵੱਡੀ ਵੱਡੀਆਂ ਗੱਲਾਂ ਕਰ ਰਹੇ ਹੋ, ਪਰ ਹੁਣੇ ਹੀ ਮੈਂ ਦਲਜੀਤ ਚੀਮਾ ਦਾ ਇੰਟਰਵਿਊ ਕਰ ਰਿਹਾ ਸੀਗਾ, ਉਹ ਕਹਿੰਦੇ ਬਾਹਲੇ ਹੀ ਨੌਜਵਾਨ ਨੇ Sharry Kalsi, ਇੰਨੇ ਮੈਚੁਰ ਨਹੀਂ ਹੈਗੇ, ਜ਼ਿਆਦਾ ਹੀ ਛੋਟੇ ਨਜ਼ਰ ਆਉਂਦੇ ਨੇ।
ਮੈਂ ਕਹਿੰਦਾ ਜੀ ਅਸੀਂ ਨਾ ਹੀ ਮੈਚੁਰ ਹੋਈਏ ਚੰਗੇ ਆ। ਮੈਚੁਰ ਵਾਲਿਆਂ ਨੂੰ ਮੌਕਾ ਦੇ ਕੇ ਵੇਖ ਲਿਆ, ਲੁੱਟ ਕੇ punjab ਖਾ ਗਏ ਆ।
ਅਸੀਂ ਕੰਮ ਕਰਨਾ ਚਾਹੁੰਦੇ ਹਾਂ।
ਦੂਜਾ, ਉਹ ਤੁਹਾਡਾ ਪ੍ਰਚਾਰ ਕਰ ਰਹੇ ਨੇ ਕਿ ਵੈਨ ਵਾਲੇ, ਜਿਹਦੇ ਤੁਸੀਂ ਨੈਰੇਟਿਵ ਇੱਕ ਬਣਿਆ ਕਿ ਕਿਹੜੀ ਹਾਲਤ 'ਚ ਸੀਗੇ ਜਦੋਂ ਤੁਸੀਂ ਵੈਨ ਤੇ ਚੌਂਕੜੀ ਮਾਰ ਕੇ ਬੈਠੇ ਸੀ, ਉਹ ਵੀਡੀਓ ਨੂੰ ਲੈ ਕੇ ਉਹ ਪ੍ਰਚਾਰ ਕਰ ਰਹੇ ਨੇ।
ਹਾਂ, ਮੈਂ ਗੱਲ
ਹੋਇਆ ਕੀ ਸੀਗਾ ਵੈਸੇ? ਇਹ ਨੈਰੇਟਿਵ ਪੂਰੇ ਗੁਰਦਾਸਪੁਰ 'ਚ ਘੁੰਮਦਾ ਪਿਆ, ਸਾਰਾ ਦੱਸੋ।
ਮੈਂ ਦੱਸਣਾ ਚਾਹੁੰਦਾ, ਮੈਨੂੰ ਦੇਖਿਆ ਕਿਉਂਕਿ ਇਹਨਾਂ ਦੇ ਅਕਾਲੀ ਦਲ ਦੇ ਕਿਸੇ ਲੀਡਰ ਨੇ ਪਾਇਆ ਸੀ ਵੀ Sharry Kalsi ਨਸ਼ੇ ਦੇ ਹਾਲਾਤ ਦੇ ਵਿੱਚ ਬੋਲਦਾ ਹੋਇਆ। Sharry Kalsi ਇੱਕ ਦਿਨ 'ਚ 50-50 ਮੀਟਿੰਗਾਂ ਕਰਦਾ। ਜਦੋਂ ਨੂੰ ਇਹ ਪਜਾਮਾ ਪਾਉਂਦੇ ਨੇ ਨਾ, ਮੈਂ 10 ਪਿੰਡ ਕੱਢ ਆਉਣਾ, ਗੱਲਾਂ ਕਰਦੇ ਨੇ। ਸੋ ਕਹਿਣ ਦਾ ਭਾਵ ਮੈਂ ਵੀ ਕਹਿੰਦਾ, ਮੈਂ ਆਪਣਾ ਡੋਪ ਟੈਸਟ ਕਰਾਉਣਾ ਤੇ ਅਕਾਲੀ ਦਲ ਵਾਲਿਓ ਕਰਾਉਣਾ ਮੈਂ ਤੁਹਾਡਾ ਵੀ ਜੇ, ਤੇ ਜੇ ਵੇਖ ਲਓ।
ਅੱਛਾ, ਇਹ ਡੋਪ ਟੈਸਟ ਦਾ ਚੈਲੰਜ ਦਿੰਦੇ ਹੋ ਤੁਸੀਂ?
ਹੈਂ ਲੋ ਹੱਦ ਹੋ ਗਈ ਯਾਰ, ਚੈਲੰਜ ਹੁਣੇ ਦੱਸੋ, ਲਿਆਓ ਆਓ ਕਰਾਉਣਾ।
ਡੋਪ ਟੈਸਟ ਦਾ ਚੈਲੰਜ ਦਿੰਦੇ ਹੋ ਸਾਰਿਆਂ ਨੂੰ?
ਇਹ ਗੱਲਾਂ, ਗੱਲ ਦੱਸਾਂ ਕੀ ਆ, ਇਹਨਾਂ ਨੂੰ ਮੁੱਦੇ ਦੀ, ਅਸੀਂ ਕਹਿੰਦੇ ਮੁੱਦੇ ਤੇ ਆਓ। ਗੁਰੂ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਮਾਫੀਆਂ ਇਹਨਾਂ ਨੇ ਘਰ ਬੈਠਿਆਂ ਨੂੰ ਦਿੱਤੀਆਂ।
ਫਿਰ ਉਹ ਪਰਸਨਲ ਅਟੈਕ ਤੇ ਆ ਰਹੇ ਨੇ।
ਅਕਾਲੀ ਦਲ ਦੇ ਵਿੱਚ ਜਦੋਂ ਪ੍ਰੋਟੈਸਟ ਤੇ ਆਏ, ਉੱਤੇ ਇਹਨਾਂ ਨੇ ਗੋਲੀਆਂ ਚਲਾਤੀਆਂ। ਲੋਕਾਂ ਨੇ ਕਿਉਂ ਨਕਾਰਿਆ ਸੀ? ਇਹ ਉਸ ਟਾਈਮ ਇਹਨਾਂ ਦਾ ਨਾਰਾ ਸੀ 25 ਸਾਲ, ਸੁਣਿਆ ਹੋਊਗਾ, ਪਰ ਜਦੋਂ ਵੇਖਿਆ ਵੀ ਨਹੀਂ ਇਹਨਾਂ ਦੇ ਹਾਲਾਤ ਨਹੀਂ ਆ, ਸਾਈਡ ਤੇ ਕਰਕੇ ਕਾਂ ਕੀਤਾ। ਸੋ ਕਹਿਣ ਦਾ ਭਾਵ ਇਹਨਾਂ ਦੀਆਂ ਗੱਲਾਂ ਨੂੰ ਸੀਰੀਅਸਲੀ ਨਾ ਲਿਆ ਕਰੋ, ਇਹ ਇਹਨਾਂ ਕੋ ਹੋਰ ਮੁੱਦਾ ਹੀ ਹੈ ਨਹੀਂ। ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਕਹਿੰਦੇ ਜੀ Sharry Kalsi ਗੱਡੀ ਦੇ ਉੱਤੇ ਚੌਂਕੜੀ ਮਾਰ ਕੇ ਬਹਿ ਗਿਆ, ਦੇਖੋ ਜੀ ਕੈਸਾ ਉਮੀਦਵਾਰ ਹੈ। ਮੈਨੂੰ ਤਾਂ ਬਾਅਦ ਚ ਪਤਾ ਲੱਗਾ ਵੀ ਉਮੀਦਵਾਰ ਬਣਨ ਤੋਂ ਬਾਅਦ ਚੌਂਕੜੀ ਨਹੀਂ ਮਾਰਨੀ ਚਾਹੀਦੀ। ਇਹ ਮੁੱਦੇ ਨੇ, ਹੱਦ ਹੋ ਗਈ।
ਪਰ ਉਹ ਪਰਸਨਲ ਅਟੈਕ ਇਸ ਤਰ੍ਹਾਂ ਦਾ ਨੈਰੇਟਿਵ ਬਣਾ ਦੇਣਾ ਕਿ ਬਈ ਐਮਐਲਏ ਜਾਂ ਉਮੀਦਵਾਰ ਨਸ਼ੇ ਕਰ ਰਿਹਾ ਹੈ, ਇਹ ਕਿਤੇ ਨਾ ਕਿਤੇ ਖਤਰਨਾਕ ਤੇ ਹੋ ਹੀ ਜਾਂਦਾ।
ਮੈਂ ਇੱਕ ਗੱਲ ਕਹਿ ਸਕਦਾ, ਇੱਕ ਠੋਕ ਕੇ ਕਹਿਣਾ, ਆਜੋ ਡੋਪ ਟੈਸਟ ਕਰਾ ਲਓ ਮੇਰਾ। ਆ ਮੈਂ ਹੁਣ ਵੀ ਬੈਠਾ 3 ਘੰਟੇ ਸੁੱਤਾ, 48 ਘੰਟਿਆਂ 'ਚ ਮਿਹਨਤ ਕਰ ਰਹੇ ਹਾਂ। ਐਵੇਂ ਨਹੀਂ ਇਹਨਾਂ ਦੇ ਬੁੱਲ ਸੁੱਕੇ ਪਏ, ਕਿਉਂਕਿ ਸਾਡਾ ਇੱਥੇ ਜਿਹੜਾ ਸੀ, ਸਾਡੇ 2 MLA ਬਣੇ ਸੀ 9 ਵਿਧਾਨ ਸਭਾ ਦੇ ਵਿੱਚੋਂ। ਇਹਨਾਂ ਨੂੰ ਲੱਗਦਾ ਸੀ, ਕਾਂਗਰਸ ਨੂੰ ਵੀ ਲੱਗਦਾ ਸੀ ਵੀ ਲੋ ਜੀ ਸਾਨੂੰ ਸੀਟ ਅਨਾਉਂਸ ਹੋ ਗਈ ਤੇ ਆਪਾਂ ਇਤਨਾ ਹੀ ਜਿੱਤ ਜਾਣੀ ਹੈ। ਪਰ ਇੱਕ ਵਾਰੀ ਕੁੰਡੀਆਂ ਦੇ ਸਿੰਗ ਫਸੇ ਆ, ਪੂਰੇ ਵਕਤ ਪਾਇਆ ਪਿਆ ਇਹ ਤੇ ਹੁਣ ਉਹ ਕੀ ਕਹਿੰਦੇ ਆ ਨਾ, ਨਿਕਲੂ ਵੜੇਵੇਂ ਖਾ ਕੇ, ਇਹ ਵੇਖਦੇ ਆ ਹੁਣ ਬਣਦਾ ਕੀ।
ਬੀਜੇਪੀ ਦੇ ਉਮੀਦਵਾਰ ਦਿਨੇਸ਼ ਬੱਬੂ, ਉਹ ਪਹਿਲਾਂ ਤਾਂ ਸੈਲੀਬ੍ਰਿਟੀ ਲੈਂਦੇ ਸੀਗੇ, ਹੁਣ ਉਹਨਾਂ ਨੇ ਅੰਦਰ ਦਾ ਹੀ ਬੰਦਾ ਲਿਆਂਦਾ, ਲੋਕਲ ਬੰਦਾ। ਫਿਰ ਕੱਲ ਪ੍ਰਧਾਨ ਮੰਤਰੀ ਮੋਦੀ ਵੀ ਇੱਥੇ ਆ ਰਹੇ ਨੇ।
ਕਿੰਨੇ ਲਿਆਂਦਾ ਤੇ ਸੰਨੀ ਦਿਓਲ ਕਿੰਨੇ ਲਿਆਂਦਾ?
ਬੀਜੇਪੀ ਨਹੀਂ,
ਇਹ ਨਹੀਂ ਲਿਆਂਦਾ ਕਿੰਨੇ?
ਉਹ ਤਾਂ ਫਿਰ ਉਹਨਾਂ ਨੇ ਹੁਣ ਭੇਜਤਾ ਵਾਪਸ, ਬੀਜੇਪੀ ਨੇ ਲਿਆਂਦਾ।
ਇਹ ਕਿੰਨੇ ਸਾਲ ਬਰਬਾਦ ਕੀਤੇ?
ਪਰ ਉਹਦੇ ਨਾਲ ਤੁਹਾਨੂੰ ਲੱਗਦਾ ਕਿ ਬੀਜੇਪੀ ਦਾ ਗੜ੍ਹ ਟੁੱਟ ਜਾਊਗਾ, ਕਿਉਂਕਿ ਇਹ ਬੀਜੇਪੀ ਦਾ ਗੜ੍ਹ ਮੰਨਿਆ ਜਾਂਦਾ ਇਲਾਕਾ?
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ,
ਸੰਨੀ ਦਿਓਲ ਨੂੰ ਕਿੰਨਾ ਕੁ ਲੋਕੀ ਯਾਦ ਕਰ ਰਹੇ ਇੱਥੇ, ਜੋ ਵੀ ਵਿਚਰ ਰਹੇ ਹੋ ਲੋਕਾਂ ਨਾਲ?
ਬਹੁਤ ਜ਼ਿਆਦਾ, ਜੇ ਕਿਤੇ ਆ ਜਾਵੇ ਤਾਂ ਮੈਨੂੰ ਨਹੀਂ ਪਤਾ ਵੀ
ਅੱਛਾ।
ਕੋਈ ਨਹੀਂ ਕੀਤਾ ਸੰਨੀ ਦਿਓਲ ਨੇ, ਕੀਤਾ ਕੀ ਛੱਡਾਂ 'ਚ ਪਾਣੀ ਨਹੀਂ।
ਕਿਉਂ। ਕਹਿਣ ਦਾ ਭਾਵ ਦੇਖੋ, ਮੈਂ ਤੁਹਾਨੂੰ ਅੱਗੇ ਇੱਕ ਗੱਲ ਕਹਿਣੀ ਚਾਹੁੰਦਾ, ਸਿਆਸਤ ਜਿਹੜੀ ਹੈ ਇਹ ਇੱਕ ਅਲੱਗ ਹੈ, ਧਰਮ ਇੱਕ ਸਤਿਕਾਰਯੋਗ ਹੈ, ਇਹ ਇੱਕ ਅਲੱਗ ਹੈ। ਅਸੀਂ ਹਰ ਜਾਤ ਪਾਤ ਧਰਮ ਪੰਥ ਦਾ ਸਤਿਕਾਰ ਕਰਦੇ ਹਾਂ, ਪਰ ਜਿਹੜੀ ਸਿਆਸਤ ਹੈ, ਹਰ ਧਰਮ, ਜੇ ਕੋਈ ਸਿੱਖ ਧਰਮ ਹੈ ਉਹ ਗੁਰਦੁਆਰੇ ਦੇ ਵਿੱਚ ਆਪਣਾ ਧਰਮ ਨੂੰ ਮਾਣ ਮਹਿਸੂਸ ਕਰਦਾ ਹੈ, ਕੋਈ ਹਿੰਦੂ ਹੈ ਉਹ ਮੰਦਰ ਦੇ ਵਿੱਚ ਆਪਣੇ ਧਰਮ ਦਾ ਮਾਣ ਮਹਿਸੂਸ ਕਰਦਾ ਹੈ। ਹਰ ਜਿਹੜੇ ਧਰਮ ਦਾ ਜਿਹੜਾ ਹਰ ਕੋਈ ਸਤਿਕਾਰ ਕਰਦਾ, ਪਰ ਜਿਹੜੀ ਸਿਆਸਤ ਹੈ ਇਹ ਕੰਮ ਦੇ ਬਿਹਾਫ ਤੇ ਹੁੰਦੀ ਹੈ। ਹੁਣ ਜੇ ਅਸੀਂ ਕੋਈ ਆਪਣੇ ਸ਼ੋਰੂਮ ਤੇ ਜਾਂ ਆਪਣੀ ਦੁਕਾਨ ਤੇ ਕੋਈ ਬੰਦਾ ਹੀ ਰੱਖ ਲੈਂਦੇ ਆ, ਉਹ ਇੱਕ ਮਹੀਨਾ ਕੰਮ ਨਹੀਂ ਕਰਦਾ, 2 ਮਹੀਨੇ ਕੰਮ ਨਹੀਂ ਕਰਦਾ, ਸਾਨੂੰ ਤੀਸਰੇ ਮਹੀਨੇ ਅਸੀਂ ਉਹਨੂੰ ਤਨਖਾਹ ਨਹੀਂ ਦੇਵਾਂਗੇ। ਹੁਣ ਵੋਟਾਂ ਕਾਹਦੇ ਲਈ ਪਾਉਂਦੇ ਹਾਂ ਆਪਾਂ? ਵੋਟਾਂ ਤੇ ਕੰਮ ਲਈ ਪਾਉਂਦੇ ਆ। ਜੇ ਬੰਦਾ ਕੰਮ ਹੀ ਨਾ ਕਰੇ ਤੇ ਫਿਰ ਉਹਨੂੰ ਵੋਟ ਪੈਂਦੀ ਹੈ। ਇਸ ਟਾਈਮ ਲੋਕਾਂ ਦੀ ਸੋਚ ਚੇਂਜ ਹੈ। ਅੱਗੇ ਪਹਿਲਾਂ ਚੱਲਦੇ ਸੀ ਵੀ ਯਾਰ ਉਹ ਸਾਡੀ ਜਾਤ ਦਾ, ਉਹਨੂੰ ਵੋਟਾਂ ਪਾ ਦਈਏ, ਪਰ ਨਹੀਂ, ਹੁਣ ਲੋਕ ਪੜ੍ਹੇ ਲਿਖੇ ਨੇ, ਉਹ ਵੇਖਦੇ ਨੇ ਵੀ ਕੌਣ ਕੰਮ ਕਰ ਰਿਹਾ, ਉਹਨੂੰ ਵੋਟ ਪਾਈਏ।
ਕੱਲ ਪ੍ਰਧਾਨ ਮੰਤਰੀ ਮੋਦੀ ਇੱਥੇ ਆ ਰਹੇ ਨੇ ਰੈਲੀ ਕਰਨ ਤੁਹਾਡੇ ਹਲਕੇ ਦੇ ਵਿੱਚ। ਅੱਜ ਪਟਿਆਲੇ 'ਚ ਰੈਲੀ ਕੀਤੀ, ਉਹ ਕਹਿੰਦੇ ਕਿ ਭ੍ਰਸ਼ਟਾਚਾਰੀਆਂ ਦੀ ਸਰਕਾਰ, ਅਰਵਿੰਦ ਕੇਜਰੀਵਾਲ ਨੂੰ ਸਿੱਧਾ ਸਿੱਧਾ ਉਹ ਭ੍ਰਸ਼ਟਾਚਾਰੀ ਹੁਣ ਕਹਿ ਰਹੇ ਨੇ। ਕੱਲ ਇੱਥੇ ਆ ਕੇ ਵੀ ਫਿਰ ਇਸੇ ਤਰ੍ਹਾਂ ਦਾ ਪ੍ਰਚਾਰ ਕਰਨਗੇ ਔਰ ਉਹ ਇਹਨਾਂ ਦਾ ਗੜ੍ਹ ਵੀ ਮੰਨਿਆ ਜਾਂਦਾ ਸੀਗਾ, ਤੁਹਾਡੇ ਲਈ ਹੋਰ ਚੈਲੰਜੇਬਲ ਹੋ ਜਾਊਗਾ ਫਿਰ ਕੰਮ?
ਦੇਖੋ ਜੀ, ਮੈਂ ਇਹ ਨਹੀਂ ਕਹਿ ਸਕਦਾ ਚੈਲੰਜੇਬਲ, ਮੈਂ ਇਹ ਕਹਿ ਸਕਦਾ ਵੀ ਆਪਾਂ ਕੀਤਾ ਕੀ, ਇੱਥੇ ਕੰਮ ਕਿਹੜੇ ਹੋਏ ਆ ਇਹ ਦੱਸੋ। ਸ਼ਕਲਾਂ ਵੇਖਣ ਨੂੰ ਤੇ ਵੋਟ ਨਹੀਂ ਪਾਈ ਜਾਂਦੀ, ਵੋਟ ਕਿਹਨੂੰ ਪਾਈ ਜਾਂਦੀ ਆ?
ਹੂੰ
ਕੰਮ ਦੇ ਆਧਾਰ ਨੂੰ ਪਾਈ ਜਾਂਦੀ ਆ। ਠੀਕ ਹੈ, ਉਹਨਾਂ ਨੇ ਆਪਣੀ ਪਾਰਟੀ ਦਾ ਪ੍ਰਚਾਰ ਕਰਨਾ ਕਰਨ। ਸੋ ਕਹਿਣ ਦਾ ਭਾਵ ਇੱਥੇ ਲੋਕ ਕੰਮ ਪਸੰਦ ਕਰਦੇ ਨੇ, ਹੁਣ ਚੰਮ ਪਸੰਦ ਨਹੀਂ ਕਰਦੇ। ਗੁਰਦਾਸਪੁਰੀਆਂ ਦੀ ਪਛਾਣ ਇਹ ਹੈ। ਕਾਰਨ ਕੀ ਹੈ? ਲਾਉਣ ਨੂੰ ਹੁਣ ਵੀ ਸੈਲੀਬ੍ਰਿਟੀ ਲਾ ਸਕਦੇ ਸੀ, ਬੀਜੇਪੀ ਕੋਲ ਸੈਲੀਬ੍ਰਿਟੀ ਘੱਟ ਨੇ, ਲਾ ਸਕਦੇ ਸੀ, ਪਰ ਉਹਨਾਂ ਨੇ ਗੁਰਦਾਸਪੁਰੀਆਂ ਦਾ ਸੁਭਾਅ ਵੇਖ ਲਿਆ ਵੀ ਨਹੀਂ, ਹੁਣ ਇਹਨਾਂ ਨੇ ਲਾਗੇ ਨਹੀਂ ਲੱਗਣ ਦੇਣਾ, ਸਗੋਂ ਭਜਾਉਣਾ ਹੈ, ਇਸ ਕਰਕੇ ਇੱਥੋਂ ਲੋਕਲ ਹੀ ਇਹ ਬੰਦਾ ਦੇ ਦਿਓ।
ਹੂੰ
ਸੋ ਕਹਿਣ ਦਾ ਭਾਵ ਕੰਮ ਨੂੰ ਵੋਟਾਂ ਪੈਣੀਆਂ ਨੇ, ਜਿਹੜਾ ਮਰਜ਼ੀ ਆ ਜਾਵੇ, ਕੰਮ ਦੇ ਬਿਹਾਫ ਤੇ ਕੰਮ ਚੱਲਣਾ।
ਤੁਸੀਂ ਜ਼ਿਕਰ ਕਰ ਰਹੇ ਸੀਗੇ ਕਿ 3 ਕੁ ਘੰਟੇ ਹੀ ਮੈਂ ਸੋ ਰਿਹਾ, ਕੀ ਰੂਟੀਨ ਰਹਿੰਦੀ ਹੈ, ਕਿੰਨੀ ਕੁ ਸੌਖੀ ਲੀਡਰੀ ਕਰਨੀ?
ਦੇਖੋ, ਕਹਿਣਾ ਬੜਾ ਸੌਖਾ, ਇਹ ਤੇ ਰਾਹ ਪੇ ਜਾਣੀ ਹੈ ਤੇ ਵਾਹ ਪੇ ਜਾਣੀ ਹੈ।
ਹਾਂ, ਤੋਮਤਾਂ ਵੀ ਲੱਗਦੀਆਂ ਨੇ, ਮਿਹਨਤ ਵੀ ਕਰਨੀ ਪੈਣੀ।
ਦੇਖੋ, ਮੈਂ ਦੱਸਦਾ ਜੀ, ਇਹਦੇ ਵਿੱਚ ਜੇ ਆਪਾਂ ਇਸ ਸਿਆਸਤ ਦੇ ਵਿੱਚ ਪੈ ਗਏ ਆ ਤੇ ਫਿਰ ਤੇ ਤੁਹਾਨੂੰ ਘਰ ਬੈਠੇ ਨੂੰ ਵੀ ਕੋਸ਼ਿਸ਼ ਕਰਨਗੇ ਵਿਰੋਧੀ ਵੀ ਬਦਨਾਮ ਕਰ ਦਈਏ, ਔਰ ਚੱਲਦਾ ਵੀ ਹੈ, ਕਰਦੇ ਵੀ ਹੈ, ਪਰ ਇਹਨਾਂ ਚੀਜ਼ਾਂ ਦੀ ਸਾਨੂੰ ਕੋਈ ਵਰੀ ਨਹੀਂ, ਸਾਨੂੰ ਕੋਈ ਪਰਵਾਹ ਨਹੀਂ। ਸਾਨੂੰ ਤੇ ਹੁੰਦਾ ਯਾਰ ਜਿਹੜਾ ਮੋਟਿਵ ਹੈ ਉਸ ਮੋਟਿਵ ਨੂੰ ਚੱਲੀਏ, ਆਪਣਾ ਕੰਮ ਕਰੀਏ ਆਪਾਂ।
ਕੁਝ ਲੋਕ ਸੋਸ਼ਲ ਮੀਡੀਆ ਤੇ ਤੁਹਾਡੇ ਐਫੀਡੇਵਿਟ ਨੂੰ ਵੀ ਲੈ ਕੇ ਸਵਾਲ ਚੁੱਕ ਦਿੰਦੇ ਨੇ ਕਿ 2022 ਚ ਤੁਸੀਂ ਦੱਸਿਆ ਸੀਗਾ ਕਿ 10ਵੀਂ ਕੀਤੀ, ਹੁਣ ਵਾਲੇ ਐਫੀਡੇਵਿਟ 'ਚ ਤੁਸੀਂ ਸ਼ਾਇਦ 12ਵੀਂ ਦਾ ਜ਼ਿਕਰ ਕੀਤਾ। ਕੀ
ਤੁਸੀਂ ਗੱਲ ਕਰ ਰਹੇ ਹੋ ਸੁਖਪਾਲ ਖਹਿਰਾ ਦੀ।
ਤੇ ਹੁਣ ਵੀ ਸੋਸ਼ਲ ਮੀਡੀਆ ਤੇ ਦੁਬਾਰਾ
ਜਿੱਧਰ ਨੂੰ ਫੇਸਬੁੱਕ ਹੁੰਦੀ ਹੈ ਨਾ, ਜਿੱਧਰ ਨੂੰ ਵਿਊ ਚੱਲਦੇ ਨੇ, ਉਹ ਉਧਰ ਨੂੰ ਚੱਲਦਾ। ਅੱਛਾ, ਮੈਨੂੰ ਇਹ ਦੱਸਿਓ, ਤੁਸੀਂ ਗੱਲ ਕੀਤੀ, ਅੱਛਾ ਇਹਦਾ ਨਿਕਲਿਆ ਕੀ, ਮੈਨੂੰ ਇਹ ਦੱਸਿਓ। ਕਹਿੰਦੇ ਸੀ ਬੜਾ ਬੜਾ ਉਹਨੇ ਪਹਾੜ ਬਣਾ ਕੇ ਦੱਸ ਦਿੱਤਾ ਵੀ ਆਹ ਹੋ ਗਿਆ ਜੀ, ਜੇ ਹੋ ਗਿਆ ਜੀ, ਪ੍ਰੂਫ ਦੇਵੇ, ਐਂਡ ਕੀ ਬਣਿਆ ਪਤਾ ਲੱਗੇ।
ਅੱਜ ਦੇ ਦਿਓ ਤੁਸੀਂ ਜਵਾਬ, ਪੂਰੀ ਕੁਆਲੀਫਿਕੇਸ਼ਨ ਦੱਸ ਦਿਓ ਕੀ ਹੈਗਾ ਸੱਚ ਸੱਚ।
ਹੁਣ ਮੈਂ ਦੱਸਣ ਲੱਗਾ, ਹੁਣ ਜਿਹੜੇ ਉਹ ਪਲੱਸ 2 ਦੀ ਸਰਟੀਫਿਕੇਟ ਦੀ ਗੱਲ ਕਰਦਾ, ਉਹਦੇ ਆਲਰੇਡੀ ਮੇਰੇ ਕੋਲ ਪੁਰਾਣਾ ਪਿਆ, ਤੇ ਜਿੱਥੋਂ ਮੈਂ ਕੀਤੀ, ਆ ਜਾ ਭਰਾਵਾ ਤੈਨੂੰ ਲੈ ਜਾਣਾ, ਵਿਖਾਲ ਦਿੰਦੇ ਆ।
ਹੂੰ
ਸੋ ਝੂਠ ਦੀ ਸਿਆਸਤ ਜ਼ਿਆਦਾ ਚਿਰ ਨਹੀਂ ਚੱਲਦੀ। ਆ ਲਾਲ ਚੰਦ ਕਟਾਰੂ ਜੀ ਵੱਲੋਂ ਕੀ ਬੋਲਿਆ, ਸਾਰੇ ਚੈਨਲਾਂ ਨੇ ਕਿੱਡੀਆਂ ਕਿੱਡੀਆਂ ਵੱਡੀਆਂ ਖਬਰਾਂ ਚਲਾਤੀਆਂ।
ਹੂੰ
ਉਸ ਬੰਦੇ ਦੇ ਮਨ ਤੇ ਕੀ ਬੀਤਿਆ ਹੋਊਗਾ, ਕੀ ਨਿਕਲਿਆ ਦੱਸੋ। ਬਦਨਾਮ ਕਰਨਾ ਬੜਾ ਸੌਖਾ ਹੈ, ਤੇ ਜਦੋਂ ਆਪਣੀ ਵਾਰੀ ਚੁੱਕਿਆ, ਜਦੋਂ ਆਪਣੀ ਵਾਰੀ ਗੱਲ ਆਈ, ਫਿਰ ਕਹਿੰਦੇ ਜੀ ਘਰਦਿਆਂ ਤੇ ਗੱਲ ਨਾ ਕਰੋ। ਵੀ ਤੂੰ ਘਰਦਿਆਂ ਦੇ ਮਗਰ ਜਾ ਕੇ, ਤੂੰ ਉੱਥੇ ਜਾ ਕੇ ਲਾਈਵ ਹੋ ਕੇ ਬੋਲ ਸਕਦਾ, ਫਿਰ ਉੱਥੋਂ ਭੱਜਿਆ ਕਿਉਂ? ਤਿੰਨ ਵਾਰੀ ਤੂੰ ਲਾਈਵ ਹੋਇਆ, ਫਿਰ ਤੂੰ ਰੁਕਦਾ, ਤੂੰ ਖੜਦਾ, ਭੱਜਿਆ ਕਿਉਂ? ਸਾਬਤ ਕੀ ਕੀਤਾ? ਇਹਦਾ ਮਤਲਬ ਵੀ ਜੋ ਬੋਲ ਗਿਆ ਉਹ ਸੱਚਾਈ ਹੈ, ਜੋ ਬੋਲਿਆ ਇਹਦਾ ਮਤਲਬ ਉਹ ਸੱਚ ਬੋਲ ਰਿਹਾ।
ਹੂੰ
ਸੋ ਕਹਿਣ ਦਾ ਭਾਵ ਐਸੇ ਲੋਕਾਂ ਤੋਂ ਸਾਨੂੰ ਗੁਰੇਜ਼ ਰੱਖਣਾ ਚਾਹੀਦਾ। ਮੈਂ ਪੁੱਛਣਾ ਚਾਹੁੰਦਾ, ਇਹਦੇ ਨਾਲ 6-7 ਐਮਐਲਏ ਗਏ ਸੀ, ਅੱਜ ਕਿੱਥੇ ਨੇ ਉਹ? ਸਿਆਸਤ ਕਿਹਨੇ ਚਮਕਾਈ? ਉਹ ਕਹਿੰਦਾ ਜੀ ਆਹੀ ਸੁਰਖੀਆਂ 'ਚ ਰਹਿਣੇ ਚਾਹੀਦੇ। ਸੋ ਐਸੇ ਬੰਦਿਆਂ ਦਾ ਜਿਹੜਾ ਵਨ ਮੈਨ ਹੋਵੇ ਨਾ, ਜਿਹੜਾ ਕਹੇ ਮੈਂ ਮੈਂ ਹੀ ਆ, ਉਹਦੇ ਤੇ ਕਦੀ ਵੀ ਵਿਸ਼ਵਾਸ ਨਾ ਕਰੋ, ਕਦੀ ਵੀ ਕਿਸੇ ਨੂੰ ਵੀ ਮਾਰ ਕੇ ਗਾਂਹ ਲੰਘ ਸਕਦਾ।
ਹੂੰ ਹੂੰ ਤੁਸੀਂ ਫਿਜ਼ੀਓਥੈਰੇਪਿਸਟ ਦਾ ਵੀ ਜ਼ਿਕਰ ਕੀਤਾ ਸ਼ਾਇਦ ਐਫੀਡੇਵਿਟ ਦੇ ਵਿੱਚ ਤੁਸੀਂ।
ਸੋ ਇਹਨਾਂ ਚੀਜ਼ਾਂ ਦੀ ਸਾਨੂੰ ਕੋਈ ਪਰਵਾਹ ਨਹੀਂ। ਦੇਖੋ, ਸਾਡਾ ਪੁਰਾਣਾ ਕੰਮ ਹੈ ਯਾਰ, ਸਾਡਾ ਮੈਡੀਕਲ ਲਾਈਨ ਦਾ ਕੰਮ ਹੈ, ਜਿੱਥੋਂ ਮੈਂ ਰੋਟੀ ਖਾਂਦਾ ਰਿਹਾ। ਮੈਂ ਇੱਕ ਹਸਪੀਟਲ ਬਣਾ ਰਿਹਾ ਸੀ, ਹਸਪੀਟਲ ਬਣ ਗਿਆ ਮੇਰਾ। ਜਦੋਂ ਦਾ ਸਿਆਸਤ 'ਚ ਆਇਆ, ਸਾਰਾ ਸਮਾਨ ਪਿਆ, ਰੀਬਨ ਨਹੀਂ ਕੱਟਿਆ ਜਾ ਰਿਹਾ।
ਅੱਛਾ, ਇਹ ਤੁਸੀਂ ਕੋਰਸ ਕੀਤਾ ਹੋਇਆ?
ਸੋ ਯਾਰ ਸਾਡਾ ਇੱਕ ਕੰਮ ਹੈ, ਮੈਂ ਦੱਸਣ ਲੱਗਾ, ਸਾਡਾ ਕੰਮ ਹੈ, ਅਸੀਂ ਮਿਹਨਤ ਕਰਕੇ ਰੋਟੀ ਖਾ ਰਹੇ ਹਾਂ। ਕੋਰਸ ਮੇਰੇ ਕੋਲ ਡਾਕਟਰ, ਮੈਂ ਡਾਕਟਰ ਦੱਸੋ ਆਰਥੋ ਦੇ ਹਾਇਰ, ਤੁਹਾਨੂੰ ਕਿਹੜੀ ਚੀਜ਼ ਜਿਹੜੀ ਹੈ ਮੈਨੂੰ ਦੱਸੋ ਕਿਹੜੀ ਚੀਜ਼। ਮੈਂ ਆਪਣੇ ਸਾਡੇ ਹਸਪੀਟਲ ਦੇ ਵਿੱਚ ਪ੍ਰੋਪਰਲੀ ਥੀਏਟਰ ਵਗੈਰਾ ਮੈਂ ਰੈਡੀ ਕਰਵਾ ਰਿਹਾ। ਸਾਰਾ ਕੰਮ ਸਿਆਸਤ ਦੇ ਆਉਣ ਕਰਕੇ ਮੇਰਾ ਕੰਮ ਸਾਰਾ ਰੁਕਿਆ ਪਿਆ। ਰੀਜ਼ਨ ਕੀ? ਕਿਉਂਕਿ ਜਿੱਥੇ ਹਸਪੀਟਲ ਮੈਂ ਬਣਾਉਣਾ ਚਾਹੁੰਦਾ, ਉੱਥੇ ਹੁਣ ਆਮ ਆਦਮੀ ਪਾਰਟੀ ਦਾ ਸਾਡਾ ਦਫ਼ਤਰ ਬਣਿਆ ਪਿਆ ਵਾ।
ਚਲੋ ਧੰਨਵਾਦ, ਤੁਸੀਂ ਇੰਨਾ ਸਮਾਂ ਦਿੱਤਾ। ਉਮੀਦ ਇਹ ਵੀ ਹੈ ਕਿ ਉਹ ਦਫ਼ਤਰ ਬਦਲ ਕੇ ਹਸਪੀਟਲ ਬਣੇ ਤਾਂ ਕਿ ਲੋਕਾਂ ਦੇ ਵੀ ਕੰਮ ਆਵੇ, ਦਫ਼ਤਰ ਕਿਸੇ ਹੋਰ ਜਗ੍ਹਾ ਸ਼ਿਫਟ ਕਰੋ ਨਾਲੇ।
ਨਹੀਂ, ਹੁਣ ਮਹੱਲਾ ਕਲੀਨਿਕ ਬਣਾ ਰਹੇ ਆ ਆਪਾਂ।
ਅੱਛਾ,
ਹੁਣ ਜਦੋਂ ਲੋਕਾਂ ਨੂੰ ਸਹੂਲਤਾਂ ਹੀ ਆਪਾਂ ਸਰਕਾਰ ਵੱਲੋਂ ਦੇ ਰਹੇ ਆ, ਫਿਰ ਸੋਚੀਦਾ ਵੀ ਯਾਰ ਹਸਪੀਟਲ ਹੁਣ ਬਣਾਉਣਾ ਹੀ ਕਿਉਂ ਵਾ।
ਹੂੰ ਹੂੰ ਬਿਲਕੁਲ। ਫਿਰ ਆਖਰੀ ਸਵਾਲ, ਕਿੰਨੀ ਲੀਡ ਦੀ ਉਮੀਦ ਆ ਤੁਹਾਨੂੰ 1 ਜੂਨ ਨੂੰ?
ਦੇਖੋ ਜੀ, ਸੰਗਤ ਹੈ, ਲੀਡ ਤੇ ਮੈਂ ਅੱਗੇ ਵੀ ਉਦੋਂ ਵੀ ਮੈਨੂੰ ਲੋਕ ਪੁੱਛਦੇ ਸੀ, ਉਦੋਂ ਵੀ ਆ ਜਿਹੜਾ ਤੁਸੀਂ ਚੀਮਾ ਸਾਹਿਬ ਵਾਲਾ ਸਵਾਲ ਕੀਤਾ ਨਾ ਵੀ ਉਹ ਤੇ ਜਵਾਕ ਹੈ, ਉਹਨੂੰ ਪਤਾ ਕੁਝ ਨਹੀਂ, ਇਤਨਾ ਹੀ ਐਮਐਲਏ ਵਾਰੀ ਕਹਿੰਦੇ।
ਹੂੰ ਹੂੰ
ਵੇਖੋ ਨਤੀਜਾ ਕੀ ਆ, ਵੇਖਿਆ ਨਿਮਾਣੇ ਦਾ ਰੱਬ ਮਾਣ ਕਰਦਾ ਹੁੰਦਾ, ਮੈਂ ਤੁਹਾਨੂੰ ਦੱਸ ਦਿਆਂ।
ਹੂੰ
ਠੀਕ ਆ, ਅਸੀਂ ਤੇ ਨਿਮਾਣੇ ਆ, ਸਾਡੀ ਤੇ ਐਮਸੀ ਬਣਨ ਦੀ ਔਕਾਤ ਨਹੀਂ ਯਾਰ, ਲੋਕਾਂ ਨੇ ਐਮਐਲਏ ਬਣਾਤਾ ਆ, ਉਸ ਤੋਂ ਬਾਅਦ ਐਮਪੀ ਦੀ ਟਿਕਟ ਮਿਲ ਗਈ।
ਚਲੋ, ਹੂੰ ਹੂੰ
ਇਹਨਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ, ਉਮਰਾਂ ਲੰਘ ਗਈਆਂ ਟਿਕਟਾਂ ਮੰਗਦਿਆਂ ਮੰਗਦਿਆਂ, ਇਹਨਾਂ ਨੂੰ ਹੁਣ ਮਿਲੀਆਂ।
ਚਲੋ,
ਫਰਕ ਤੇ ਫਿਰ ਪੈਂਦਾ ਹੀ ਹੈ। ਫਿਰ ਕਹਿੰਦੇ ਨੇ ਇਹਦੇ ਸਟਾਰ ਬੜੇ ਨੇ, ਜੇ ਐਮਐਲਏ ਬਣ ਗਿਆ।
ਹਾਂ,
ਇਸ ਟਾਈਮ ਅੱਡੀ ਚੋਟੀ ਦਾ ਜ਼ੋਰ ਲੱਗਾ ਪਿਆ। ਮੇਰੇ ਬਟਾਲੇ ਹਲਕੇ 'ਚ ਤਗੜੇ ਤਗੜੇ ਕੈਬਨਿਟ ਮੰਤਰੀ ਲੱਗੇ ਪਏ ਨੇ, ਇੱਕ ਇੱਕ ਘਰ ਜਾ ਰਹੇ ਨੇ ਵੀ ਵੋਟਾਂ ਝਾੜੂ ਨੂੰ, ਵੋਟਾਂ ਜਿਹੜੀਆਂ ਕਾਂਗਰਸ ਨੂੰ ਪਾ ਦਿਓ।
ਝਾੜੂ ਤੇ ਨਹੀਂ ਕਹਿ ਰਹੇ ਕਿਤੇ?
ਵੀ ਨਹੀਂ ਨਹੀਂ
ਕਿਉਂਕਿ ਕਾਂਗਰਸ ਦੀ ਗੁੱਟਬਾਜੀ ਬੜੀ ਹਾਵੀ ਰਹਿੰਦੀ ਹੈ।
ਨਹੀਂ, ਇਹਨਾਂ ਦਾ ਤੇ ਪਤਾ ਨਹੀਂ ਵੀ ਵੱਡੇ ਵੱਡੇ ਦਿੱਗਜ, ਮੈਂ ਤੁਹਾਨੂੰ ਦੱਸਦਾ, ਵੱਡੇ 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 ਦਿੱਗਜ ਚਿਹਰਿਆਂ ਦਾ ਜ਼ੋਰ ਲੱਗਾ ਪਿਆ ਹੈ।
ਕਿਤੇ ਸੱਚ ਤਾਂ ਨਹੀਂ ਨਿਕਲ ਗਿਆ ਤੁਹਾਡੇ ਮੂੰਹ ਚੋਂ? ਆ ਮੈਂ ਉਹ ਤਾਂ ਸਮਝ ਗਿਆ ਕਿ ਜ਼ੋਰ ਕਿੰਨਾ ਦਾ ਲੱਗਾ ਪਿਆ, ਕਿਤੇ ਤੁਹਾਡੇ ਹੱਕ ਚ ਤਾਂ ਨਹੀਂ ਭੁਗਤਦੇ ਪਏ।
ਕਾਰਨ ਕੀ ਹੈ ਹੁਣ ਮੈਂ ਦੱਸਦਾ, ਅੱਗੋਂ ਇਹ ਵੀ ਗੱਲ ਸੁਣ ਲਿਓ, ਕਾਰਨ ਕੀ ਹੈ। ਕਾਰਨ ਕਹਿੰਦੇ ਹਲਕੇ 9 ਮਿਲ ਗਏ ਆ, ਇਹਨੂੰ ਬਾਹਰ ਜਾਣਾ ਪੈਣਾ, ਇਹਦਾ ਹਲਕਾ ਹਰਾਈਏ ਜਿਤਨਾ ਮਰਜ਼ੀ ਆ।
ਹੂੰ ਅੱਛਾ
ਸੋ ਮੈਂ ਇਹ ਗੱਲ ਕਹਿ ਦਿਆਂ ਵੀ ਇਹਦਾ ਹਲਕਾ ਹਰ ਗਿਆ।
ਅੱਛਾ, ਮੈਂ ਦੂਜੀ ਪਾਰਟੀ ਵਾਲੇ ਮਦਦ ਕਰ ਰਹੇ ਦਾ ਮਤਲਬ।
ਨਹੀਂ ਨਹੀਂ, ਮਦਦ ਮੇਰੀ ਨਹੀਂ, ਮੇਰੇ ਤੇ ਐਂਟੀ ਚੱਲਣਾ ਉਹਨਾਂ ਨੇ, ਉਹ ਕੋਸ਼ਿਸ਼ ਕਰ ਰਹੇ ਨੇ ਵੀ ਇਹਨੂੰ ਹਰਾਈਏ ਤਾਂ ਜੋ ਕਿ
ਚਲੋ ਚਲੋ, ਜਿਹੜੀਆਂ ਗੱਲਾਂ ਜਨਤਕ ਨਹੀਂ ਹੋ ਸਕਦੀਆਂ, ਤੁਹਾਡੀ ਮੁਸਕਰਾਹਟ ਥੋੜਾ ਬਹੁਤ ਦੱਸ ਜਾਂਦੀ ਹੈ।
ਉਹ ਜਾ ਪਰ।
ਧੰਨਵਾਦ ਤੁਹਾਡਾ। ਜਨਤਾ ਸੰਤੁਸ਼ਟ ਹੈ ਜੀ ਇਹਨਾਂ ਦੇ ਪੱਖ ਤੋਂ। ਤਾਂ ਇਹ ਸਨ ਆਮ ਆਦਮੀ ਪਾਰਟੀ ਦੇ ਗੁਰਦਾਸਪੁਰ ਤੋਂ ਉਮੀਦਵਾਰ ਅਮਨ ਸ਼ੇਰ ਸਿੰਘ Sharry Kalsi, ਜਿਨ੍ਹਾਂ ਦਾ ਦਾਅਵਾ ਹੈ ਕਿ ਇੱਕ ਵਾਰ ਜਿਸ ਤਰ੍ਹਾਂ ਲੋਕਾਂ ਨੇ ਇਹਨਾਂ ਨੂੰ ਵਿਧਾਇਕ ਬਣਾਇਆ, ਉਸੇ ਤਰ੍ਹਾਂ ਹੁਣ 9 ਹਲਕੇ ਦੇ ਲੋਕ ਇਹਨਾਂ ਨੂੰ ਲੋਕ ਸਭਾ ਦੇ ਵਿੱਚ ਵੀ ਭੇਜਣਗੇ। ਇਸੇ ਤਰ੍ਹਾਂ ਹਰ ਵੱਡੇ ਨੇਤਾ ਨੂੰ ਤੁਹਾਡੇ ਸਾਹਮਣੇ ਜਨਤਾ ਦੀ ਅਦਾਲਤ ਦੇ ਜ਼ਰੀਏ ਰੂਬਰੂ ਕਰਾਉਂਦੇ ਰਵਾਂਗੇ। ਦੇਖਦੇ ਰਹੋ DainikSavera TV।